ਕਈ ਬੰਦੇ ਨਹੀਂ ਸੋਚਦੇ, ਉਹਨਾਂ ਨੂੰ ਐਂ ਹੁੰਦਾ ਕਿ ਮਸ਼ੀਨਾਂ ਲੱਗੀਆਂ ਰਹਿਣ, ਤੁਸੀਂ ਬਾਹਰ ਨਾ ਆਓ। ਅਗਲਾ ਕਹਿੰਦਾ ਹੁਣ ਆਪ ਤਾਂ ਆ ਗਿਆ, ਸਾਡੇ ਵਾਰੀ ਹੁਣ ਇਹ ਨਾ ਸਾਡੀ ਲੱਤਾਂ ਖਿੱਚਦੇ ਆ। ਬੰਦਾ ਇੱਥੇ ਰੋਈ ਜਾਂਦਾ, ਮੈਂ ਪੈਂਤੀ ਲੱਖ ਦੇ ਕੇ ਆਇਆ, ਮੈਂ ਚਾਲੀ ਲੱਖ ਦੇ ਕੇ ਆਇਆ। ਉਹ ਚੀਜ਼ ਤੇ ਕਿੱਦਾਂ ਹਨਾ, ਪੰਜਾਬੀ ਪੰਜਾਬੀ ਲੱਤਾਂ ਬਹੁਤ ਖਿੱਚਦਾ ਬਈ ਇੱਥੇ।
ਹੂੰ ਕਿੰਨੇ ਘੰਟੇ ਡਿਊਟੀ ਹੈ ਭਾਜੀ ਆਪਣੀ?
ਦਸ ਤੋਂ ਬਾਰਾਂ ਘੰਟੇ ਲੱਗ ਜਾਂਦੇ ਬਈ। ਤੁਹਾਡੇ ਕੋਈ ਸਕਿੱਲ ਨਹੀਂ ਨਾ, ਫਿਰ ਤੁਸੀਂ ਬੇਰੁਜ਼ਗਾਰ ਦੇ ਵੀ ਉੱਥੇ ਵੀ ਤੇ ਇੱਥੇ ਵੀ ਆ। ਫਿਰ ਤਾਂ ਇੱਕ ਬੰਦੇ ਬਹੁਤ ਘੈਂਟ ਆ ਜਿਨ੍ਹਾਂ ਨੇ ਕੰਮ ਕਰਦੇ ਆ, ਸਵਾਦ ਆਉਂਦਾ ਬਈ ਕੰਮ ਕਰਨ ਦਾ।
ਅੱਛਾ ਜੀ।
ਆਪਾਂ ਵੀ ਬਠਿੰਡਾ ਜੈਤੋ ਤੋਂ ਹੀ।
ਤੁਸੀਂ ਭਾਜੀ?
ਆਪਾਂ ਵੀ ਫਿਰੋਜ਼ਪੁਰ।
ਤੁਸੀਂ ਜੀ?
ਆਪਾਂ ਵੀ ਉੱਥੇ ਹੀ, ਉੱਥੋਂ ਮੁੰਡਾ ਦੱਸਿਆ।
ਬਠਿੰਡੇ ਤੋਂ?
ਹਾਂਜੀ।
ਤੁਸੀਂ ਭਾਜੀ?
ਜੈਤੋ ਤੋਂ ਹੀ।
ਜੈਤੋ ਤੋਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਅੱਜ ਤੁਹਾਨੂੰ ਵਿਖਾਲਨੇ ਕਿੱਦਾਂ ਆਪਣੇ ਪੰਜਾਬੀ ਮੁੰਡੇ ਇੱਥੇ ਮਿਹਨਤਾਂ ਕਰਦੇ ਨੇ, ਕਿੱਦਾਂ ਹੁੰਦੀ ਹੈ ਡਾਲਰਾਂ ਦੀ ਕਮਾਈ, ਕਿ ਬਹਿ ਕੇ ਕੁਰਸੀਆਂ ਤੇ ਲੈਂਦੇ ਨੇ ਡਾਲਰ। ਸਿਖਰ ਦੁਪਹਿਰ ਲੱਗੀ ਆ, ਪਾ ਕੇ ਮੁੰਡੇ ਟੋਪੀਆਂ ਤੇ ਕਰਨ ਦੇ ਨੇ ਮਿਹਨਤਾਂ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਵੀਰ ਮੇਰਿਓ?
ਬਹੁਤ ਵਧੀਆ ਬਈ, ਬਹੁਤ ਵਧੀਆ ਜੀ।
ਵੇਖੋ ਕਰਦੇ ਮੁੰਡੇ ਮਿਹਨਤਾਂ। ਇਹ ਸਾਰੀ ਫੈਂਸ ਇਹਨਾਂ ਤੋੜੀ ਆ ਪਹਿਲਾਂ, ਉਹ ਉੱਥੇ ਕਰਨਗੇ ਢੇਰੀ, ਫਿਰ ਆ ਸਾਰਾ ਸਮਾਨ ਲਾ ਕੇ ਤੇ ਦੁਬਾਰਾ ਨਵੀਂ ਲਾਉਣਗੇ ਅੱਜ। ਜਿੰਨਾ ਬਾਹਰਲਾ ਮੁਲਕ ਅਸੀਂ ਕਹਿ ਦਿੰਦੇ ਨਾ ਸੌਖਾ, ਕਮਾਈ ਓਨੀ ਸੌਖੀ ਨਹੀਂ, ਡਾਲਰ ਓਨੇ ਸੌਖੇ ਨਹੀਂ ਬਣਦੇ। ਤੇ ਆਓ ਵੀਰਾਂ ਨਾਲ ਕਰਨੇ ਆ ਗੱਲਬਾਤ। ਹੋਰ ਭਾਜੀ ਕਿਵੇਂ ਆ ਜੀ?
ਬਹੁਤ ਵਧੀਆ ਬਈ, ਚੜ੍ਹਦੀ ਕਲਾ।
ਕਿੰਨੇ ਘੰਟੇ ਡਿਊਟੀ ਹੈ ਭਾਜੀ ਆਪਣੀ?
ਦਸ ਤੋਂ ਬਾਰਾਂ ਘੰਟੇ ਲੱਗ ਜਾਂਦੇ ਬਈ।
ਰੋਜ਼?
ਹਾਂਜੀ।
ਤੇ ਇਦਾਂ ਲੱਗੇ ਰਹਿਣਾ ਸਿਖਰ ਦੁਪਹਿਰ 'ਚ?
ਜਮਾਂ ਜਮਾਂ ਬਈ, ਨਜ਼ਾਰਾ ਆਉਂਦਾ, ਸਵਾਦ ਆਉਂਦਾ ਬਈ।
ਸਵਾਦ ਆਉਂਦਾ?
ਜਮਾਂ ਜਮਾਂ ਬਈ।
ਠੀਕ ਆ, ਠੀਕ ਆ। ਤੇ ਬ੍ਰੇਕ ਕਿੰਨੀ ਆ ਭਾਜੀ ਅੱਠ ਘੰਟਿਆਂ 'ਚ?
ਬ੍ਰੇਕ ਬਈ ਦੋ ਘੰਟੇ ਕਰ ਲਈਦੀ ਆ ਜਦੋਂ ਗਰਮੀ ਹੁੰਦੀ ਆ।
ਅੱਛਾ ਜੀ।
ਘੰਟਾ ਕੁ ਇੱਕ ਵਾਰੀ ਤੇ ਅੱਧਾ ਅੱਧਾ ਘੰਟਾ ਇੱਕ ਵਾਰੀ ਹਨਾ।
ਤੇ ਪੇਡ ਆ ਕਿ ਜਾਂ ਅਨਪੇਡ?
ਸਾਰਾ ਕੁਝ ਪੇਡ ਬਈ।
ਨਹੀਂ, ਜਿਹੜੀ ਬ੍ਰੇਕ ਦੋ ਘੰਟੇ ਦੀ ਤੁਸੀਂ ਕਹਿੰਦੇ।
ਸਾਰਾ ਕੁਝ ਸਾਰਾ ਕੁਝ ਪੇਡ ਬਈ।
ਅੱਛਾ, ਅਨਪੇਡ ਕੁਛ ਨਹੀਂ?
ਨਾ ਨਾ ਨਾ, ਸਾਰਾ ਕੁਝ ਵਧੀਆ ਬਈ। ਬੰਦੇ ਬਹੁਤ ਘੈਂਟ ਆ ਜਿਨ੍ਹਾਂ ਨੇ ਕੰਮ ਕਰਦੇ ਆ, ਸਵਾਦ ਆਉਂਦਾ ਬਈ ਕੰਮ ਕਰਨ ਦਾ।
ਅੱਛਾ ਜੀ। ਠੀਕ ਹੈ, ਠੀਕ ਆ।
ਸ਼ਾਮ ਤੱਕ ਆਪਾਂ ਤੁਸੀਂ ਕੰਪਲੀਟ ਵੀ ਕਰ ਦਾਂਗੇ ਆਪਾਂ ਨੂੰ ਨਾ।
ਹਾਂ, ਤੇ ਆਪਾਂ ਵੀ ਫਿਰ ਆਪਦਾ ਕੰਮ ਸਮਝ ਕੇ ਕਰੀਦਾ ਆ।
ਅੱਛਾ ਜੀ।
ਤੁਹਾਡੇ ਸਾਹਮਣੇ ਆਪਾਂ ਡਨ ਕਰਕੇ ਆਣਾ ਬਈ ਸਾਰਾ ਕੁਝ।
ਅੱਜ ਸਾਰਾ ਡਨ ਕਰਕੇ ਜਾਓਗੇ?
ਜਮਾਂ ਜਮਾਂ ਬਈ, ਜਮਾਂ ਜਮਾਂ ਬਈ।
ਚੰਗੇ ਬੰਦਿਆਂ ਨਾਲ ਚੰਗੇ ਬੰਦੇ। ਹਾਂ, ਵੀ ਕੋਈ ਤਨਖਾਹ ਲਓ, ਕੋਈ ਤੰਗੀ ਪਰੇਸ਼ਾਨੀ।
ਨਾ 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 ਨਾ, ਜਮਾਂ ਇੱਕ ਪਰਸੈਂਟ ਨਹੀਂ ਬਈ, ਫੀਲਿੰਗ ਹੁਣ।
ਤੇ ਜਿਹੜੇ ਮੇਰੇ ਵੀਰ ਭਰਾ ਸਾਨੂੰ ਇੰਡੀਆ ਤੋਂ ਜਾਂ ਕਿਤੋਂ ਵੀ ਵੇਖਣ ਡੇ ਨੇ, ਜਿਹੜਾ ਸੋਚਦਾ ਵੀ ਮੈਂ ਵੀਹ ਪੰਜੀ ਲੱਖ ਖਰਚ ਕੇ ਜਾਵਾਂ, ਕੀ ਕਰਨਾ ਚਾਹੀਦਾ ਉਹਨੂੰ?
ਹਾਂਜੀ ਹਾਂਜੀ ਬਈ, ਆਓ ਮਿਹਨਤ ਕਰੋ।
ਹਾਂ ਹਾਂ
ਕਦੇ ਵੀ ਇੱਕ ਸ਼ਾਰਟ ਟਰਮ ਨਾ ਸੋਚੀ ਵੀ ਸ਼ਾਰਟ ਵਰਤ ਕੇ ਆਪਾਂ ਇੱਧਰ ਐਂ ਕਰ ਲਾਂਗੇ ਹਨਾ।
ਹਾਂਜੀ।
ਜਿੱਥੇ ਵੀ ਜਾਣਾ ਸਭ ਕਿਤੇ ਮਿਹਨਤ ਆ ਬਈ। ਇੰਡੀਆ ਰਹੋਗੇ ਉੱਥੇ ਵੀ ਮਿਹਨਤ ਆ ਹਨਾ, ਕਿਤੇ ਵੀ ਕੰਟਰੀ ਜਾਓਗੇ ਮਿਹਨਤ ਨਾਲ ਜੇ ਤੁਸੀਂ ਕਰੋਗੇ ਤਾਂ ਸਾਰਾ ਕੁਝ ਆ ਬਈ।
ਹਾਂਜੀ
ਗੱਲ ਮੇਨ ਆ ਬਈ ਸਕੂਨ, ਰਾਤ ਨੂੰ ਨੀਂਦ ਵਧੀਆ ਹੁੰਦੀ ਆ ਤੁਹਾਨੂੰ ਮਿਹਨਤ ਕਰੋਗੇ ਤਾਂ ਹਨਾ।
ਹਾਂਜੀ।
ਉਹ ਚੀਜ਼ ਬਈ ਵਧੀਆ ਹੈਗੀ।
ਕੰਮ ਸਿੱਖ ਕੇ ਆਉਣ।
ਹਾਂਜੀ, ਕੰਮ ਕੋਈ ਵੀ ਸਕਿੱਲ ਹੋਵੇ ਤੁਹਾਡੇ ਕੋਲੇ, ਤੁਸੀਂ ਮਾਰ ਨਹੀਂ ਖਾਂਦੇ ਬਈ।
ਹਾਂਜੀ, ਠੀਕ ਹੈ,
ਇਹਨਾਂ ਤੁਹਾਡੇ ਕੋਲ ਸਕਿੱਲ ਨਹੀਂ ਨਾ, ਫਿਰ ਤੁਸੀਂ ਬੇਰੁਜ਼ਗਾਰ ਦੇ ਵੀ ਉੱਥੇ ਵੀ ਤੇ ਇੱਥੇ ਵੀ ਆ। ਫਿਰ ਤਾਂ ਇੱਕ ਸੇਮ ਸੇਮ ਚੀਜ਼ ਹੀ ਆ ਨਾ। ਤੁਹਾਡੇ ਕੋਲੇ ਕੋਈ ਸਕਿੱਲ ਹੋਊਗਾ, ਤੁਸੀਂ ਉਹ ਚੀਜ਼ ਨੂੰ ਵਧੀਆ ਕਰੋਗੇ ਬਈ।
ਠੀਕ ਹੈ, ਠੀਕ।
ਹਾਂਜੀ ਬਈ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹਦੇ ਕੋਲ ਵੀ ਆਓ ਕੰਮ ਕਰਨਾ, ਉਹ ਬੌਸ ਚੰਗਾ ਹੋਵੇ।
ਹਾਂਜੀ ਬਈ, ਵਧੀਆ ਬੰਦਾ ਟੱਕਰਦਾ ਤਾਂ ਬਈ ਕੰਮ ਕਰਨ ਦਾ ਸਵਾਦ ਵੀ ਉੱਥੇ ਹੀ ਆਉਂਦਾ ਹਨਾ ਬੰਦੇ ਨੂੰ, ਬੰਦਾ ਫਿਰ ਜ਼ੋਰ ਮਾਰ ਕੇ ਕੰਮ ਕਰਦਾ ਨਾਲੇ ਤਾਂ ਵਧੀਆ।
ਹਾਂਜੀ। ਤੇ ਜੇ ਮਾੜੇ ਟੱਕਰ ਜਾਂਦੇ ਉਦੋਂ ਫਿਰ?
ਕੰਮ ਤਾਂ ਵੀ ਬੰਦੇ ਕਰਦੇ ਆ, ਫਿਰ ਮਾੜੇ ਬੰਦਾ ਮੂੰਹ ਬਣਾਏ ਤੁਰਿਆ ਫਿਰਦਾ ਯਾਰ ਵੀ ਕੀ ਯਾਰ ਹਨਾ, ਸਾਰੀ ਚੀਜ਼ਾਂ ਤੋਂ ਆਪਾਂ ਸਮਝਦੇ ਇੱਥੇ ਹੋਈ ਕੀ ਜਾਂਦਾ ਅੱਜ ਕੱਲ।
ਹਾਂਜੀ।
ਇੱਥੇ ਕੀ ਆ ਬਈ, ਦੂਜੇ ਬੰਦੇ ਘੱਟ ਹਨਾ, ਆਪਣੇ ਬਾਹਲੀਆਂ ਲੱਤਾਂ ਖਿੱਚਦੇ ਇੱਥੇ।
ਹਾਂਜੀ। ਹਾਂਜੀ।
ਆਪਾਂ ਦੇਖਦੇ ਹੀ ਆ ਕੀ ਹੋਈ ਜਾਂਦਾ ਇੱਥੇ ਕਿੱਦਾਂ ਹਨਾ, ਪੰਜਾਬੀ ਪੰਜਾਬੀ ਲੱਤਾਂ ਬਹੁਤ ਖਿੱਚਦਾ ਬਈ ਇੱਥੇ।
ਹੂੰ ਤੇ ਪੂਰਾ
ਕੰਮ ਕਰਾ ਕੇ ਵੀ ਉਹ ਚੀਜ਼ਾਂ ਨੂੰ ਉਹਦੀ ਰਿਸਪੈਕਟ ਨਹੀਂ ਹੁੰਦੀ, ਸੈਲਫ ਰਿਸਪੈਕਟ ਹੁੰਦੀ ਆ ਹਰ ਬੰਦੇ ਦੀ, ਪਰ ਉਹ ਨਹੀਂ ਮਿਲਦੀ ਬਈ ਆਪਣੇ ਬੰਦਿਆਂ ਨੂੰ।
ਹੂੰ
ਕੰਮ ਕਰਾ ਕੇ ਵੀ ਨਹੀਂ, ਕੰਮ ਲੈ ਕੇ ਵੀ ਨਹੀਂ ਦਿੰਦੇ ਬਈ ਉਹ।
ਇੱਜ਼ਤ ਇੱਜ਼ਤ ਵੀ ਘੱਟ ਕਰ ਦੇਣਾ, ਪੈਸੇ ਵੀ ਨਹੀਂ ਪੂਰੇ ਦੇਣੇ।
ਹਾਂ ਹਾਂ, ਸਾਰੀ ਚੀਜ਼ਾਂ ਹੀ ਆ ਬਈ।
ਹੂੰ
ਪਰ ਜਦੋਂ ਕੋਈ ਆਪਾਂ ਨੂੰ, ਚਲੋ ਬਾਕੀ ਬਈ ਵਾਹਿਗੁਰੂ ਹੁੰਦਾ ਹਨਾ, ਜੇ ਆਪਾਂ ਆਪ ਖੁਦ ਵਧੀਆ ਤਾਂ ਆਪਾਂ ਨੂੰ ਗਾਂਹ ਬੰਦਾ ਵੀ ਵਧੀਆ ਹੀ ਮਿਲਦਾ, ਸਾਰਾ ਕੁਝ ਫਿਰ ਵਧੀਆ ਹੁੰਦਾ ਹਨਾ।
ਹਾਂਜੀ, ਇਹ ਤਾਂ ਗੱਲ ਹੈ। ਹਾਂਜੀ।
ਬਾਕੀ ਆਪਣੇ ਤੇ ਵੀ ਹੁੰਦੀਆਂ ਉਹ ਚੀਜ਼ਾਂ।
ਅਬ
ਹਾਂਜੀ, ਬਾਕੀ ਬਈ ਇਹੀ ਹੈ ਕਿ ਸਕਿੱਲ ਆਪਦਾ ਸਿੱਖ ਕੇ ਆਓ ਕੋਈ ਵੀ ਹੈ ਨਾ, ਕਿਸੇ ਫੀਲਡ 'ਚ ਵੀ ਤੁਹਾਡੇ ਕੋਲ ਸਕਿੱਲ ਹੋਊਗਾ ਤਾਂ ਤੁਸੀਂ ਇੱਥੇ ਵਧੀਆ ਉਸ ਚੀਜ਼ ਨੂੰ ਤਰੱਕੀ ਕਰੋਗੇ।
ਹਾਂਜੀ ਹਾਂਜੀ।
ਤੇ ਬਾਕੀ ਬਸ ਇਹੀ ਆ, ਜੋ ਵੀ ਜੇ ਕਿਸੇ ਨੇ ਵੀ ਆਉਣਾ ਬਈ ਹਨਾ, ਤਾਂ ਤੁਸੀਂ ਪਹਿਲਾਂ ਦੇਖੋ ਕਿ ਤੁਸੀਂ ਕਿੱਥੇ ਕੰਮ ਕਰਨਾ, ਪਤਾ ਕਰੋ ਉਹ ਚੀਜ਼ ਬਾਰੇ, ਤੁਹਾਨੂੰ ਡੀਪਲੀ ਪਤਾ ਹੋਵੇ, ਹਰ ਚੀਜ਼ ਦੀ ਨੌਲੇਜ ਹੋਵੇ।
ਹਾਂਜੀ।
ਇੱਦਾਂ ਹੀ ਆਪਾਂ ਕਿਸੇ ਨੂੰ ਪੈਸੇ ਫਸਾ ਕੇ ਇੱਥੇ ਆ ਜਾਈਏ, ਗਾਂਹ ਫਿਰ ਬੰਦਾ ਇੱਥੇ ਰੋਈ ਜਾਂਦਾ ਮੈਂ ਪੈਂਤੀ ਲੱਖ ਦੇ ਕੇ ਆਇਆ, ਮੈਂ ਚਾਲੀ ਲੱਖ ਦੇ ਕੇ ਆਇਆ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਬਾਈ।
ਹੂੰ
ਉਦੋਂ ਤੁਸੀਂ ਉੱਥੇ ਵਧੀਆ, ਜੇ ਤੁਹਾਡੇ ਕੋਲ ਚਾਲੀ ਲੱਖ ਰੁਪਈਆ ਹੈਗਾ, ਤੁਸੀਂ ਇੱਥੇ ਫਸਣਾ, ਫਿਰ ਤੁਸੀਂ ਉੱਥੇ ਬਹੁਤ ਵਧੀਆ ਹਨਾ, ਤੁਸੀਂ ਮਿਹਨਤ ਕਰਕੇ ਉੱਥੇ ਵੀ ਸਾਰਾ ਕੁਝ ਕਰ ਸਕਦੇ ਆ।
ਹੂੰ ਨਾ ਵੀ ਤੁਹਾਨੂੰ ਪਤਾ ਹੈ ਤੁਸੀਂ ਕਿੱਥੇ ਚੱਲੇ ਜੇ, ਕਿਹਦੇ ਕੋਲ ਕੰਮ ਕਰਨਾ ਵਾ।
ਆਓ। ਹਾਂ, ਇਹ ਤਾਂ ਹੈ ਬਈ, ਇਹ ਮੇਨ ਚੀਜ਼ ਆ।
ਹੂੰ
ਬਾਕੀ ਸਹੀ ਆ ਬਈ, ਆਪਦੀ ਮਿਹਨਤ ਕਰੋ ਇੱਥੇ ਆ ਕੇ, ਸਾਰਾ ਕੁਝ ਹੀ ਆ। ਤੁਸੀਂ ਮਿਹਨਤ ਨਹੀਂ ਕਰਦੇ ਤਾਂ ਮਿਹਨਤ ਨਾਲ ਹੀ ਸਾਰਾ ਕੁਝ ਆ
ਹੂੰ ਬ੍ਰੇਕ ਉੱਦਾਂ ਜਿਹੜੀ ਆਮ ਬ੍ਰੇਕ ਹੈ, ਨਾਰਮਲ ਬ੍ਰੇਕ ਹੈ ਜਿਹੜੀ ਤੁਹਾਨੂੰ ਦੋ ਘੰਟੇ ਦੀ ਮਿਲਦੀ, ਚਲੋ ਤੁਹਾਡਾ ਬਹੁਤ ਚੰਗਾ, ਉੱਦਾਂ ਕਿੰਨੀ ਹੁੰਦੀ?
ਬਈ। ਉਹ ਇਦਾਂ ਕਿ ਅਸੀਂ ਕੰਮ ਨੂੰ ਮੈਨੇਜ ਕਰ ਲੈਂਦੇ ਆ, ਅਸੀਂ ਆਏ ਨਹੀਂ ਕਿ ਅਸੀਂ ਡੇਲੀ ਹੀ ਉਨੀ ਬ੍ਰੇਕ ਕਰਦੇ ਆ।
ਅੱਛਾ ਅੱਛਾ।
ਉੱਦਾਂ ਜਿਹੜੀ ਜੈਨੂਅਨ ਬ੍ਰੇਕ ਅੱਧੇ ਘੰਟੇ ਦੀ ਪੇਡ ਹੁੰਦੀ ਆ ਹਨਾ, ਪਰ ਪੰਦਰਾਂ ਪੰਦਰਾਂ ਮਿੰਟ ਦੀ ਦੋ ਬ੍ਰੇਕਾਂ ਹੁੰਦੀਆਂ, ਇੱਕ ਅੱਧੇ ਘੰਟੇ ਦੀ ਹੁੰਦੀ ਆ।
ਹਾਂਜੀ
ਪਰ ਸਾਡਾ ਬਾਈ ਚੰਗਾ, ਉਹ ਸਾਨੂੰ ਕਹਿੰਦਾ ਕਿ ਗਰਮੀ ਜ਼ਿਆਦਾ ਆ ਵੀ ਤੁਸੀਂ ਰੈਸਟ ਕਰੋ, ਕਿਉਂਕਿ ਉਹ ਕਹਿੰਦਾ ਕਿ ਬੰਦੇ ਆ ਤੁਸੀਂ, ਮਸ਼ੀਨਾਂ ਥੋੜ੍ਹੀ ਆ, ਜੇ ਆਪਾਂ ਕੰਟੀਨਿਊ ਗਰਮੀ 'ਚ ਡਿੱਗ ਪਾਂਗੇ ਕੱਲ੍ਹ ਨੂੰ ਵੀ ਕੰਮ ਕਰਨਾ ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਸੋਚਦਾ ਬਈ ਇਹ ਚੀਜ਼ਾਂ ਬਾਰੇ। ਕਈ ਬੰਦੇ ਨਹੀਂ ਸੋਚਦੇ, ਉਹਨਾਂ ਨੂੰ ਐਂ ਹੁੰਦਾ ਕਿ ਮਸ਼ੀਨਾਂ ਲੱਗੀਆਂ ਰਹਿਣ, ਉਹ ਬੰਦੇ ਨਹੀਂ ਸਮਝਦੇ, ਉਹ ਮਸ਼ੀਨਾਂ ਹੀ ਸਮਝਦੇ ਆ ਵੀ ਲੱਗੀਆਂ ਰਹਿਣ ਕੋਈ ਨਹੀਂ, ਇਹਨਾਂ ਦਾ ਕੀ ਆ।
ਹਾਂਜੀ
ਉਹ ਖਾਣ ਪੀਣ ਦਾ ਵੀ ਸਾਡਾ ਧਿਆਨ ਬਈ ਪ੍ਰੋਪਰ, ਸਾਨੂੰ ਕਹੂਗਾ ਡਾਈਟ ਪ੍ਰੋਪਰ ਖਾਣੀ ਆ, ਕੰਮ ਵੀ ਪ੍ਰੋਪਰ ਕਰਨਾ, ਰੈਸਟ ਵੀ ਪ੍ਰੋਪਰ ਕਰਨੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਕਿ ਸਾਨੂੰ ਅਸੀਂ ਡੇਲੀ ਹੀ ਇੰਨਾ, ਤੇ ਜਦੋਂ ਸਾਡੀ ਕੰਮ ਕਈ ਵਾਰੀ ਸਾਡਾ ਉਸ ਹਿਸਾਬ ਨਾਲ ਥੋੜ੍ਹਾ ਕੰਮ ਹੁੰਦਾ, ਉਹਨਾਂ ਹੋ ਜਾਂਦਾ, ਅਸੀਂ ਮੈਨੇਜ ਕਰਕੇ ਉਹ ਚੀਜ਼ ਨੂੰ ਆਪਦਾ ਚੱਲ ਜਾਂਦੇ ਹਾਂ। ਨੈਕਸਟ ਡੇ ਅਸੀਂ ਮਾਰਨਿੰਗ ਅਰਲੀ ਸਟਾਰਟ ਕਰ ਲੈਂਦੇ ਹਾਂ ਕੰਮ ਫਿਨਿਸ਼ ਕਰਕੇ ਅਸੀਂ।
ਹਾਂਜੀ।
ਹੁਣ ਜੇ ਸਾਡਾ ਅੱਜ ਕੰਮ ਫਿਨਿਸ਼ ਹੁੰਦਾ, ਕੱਲ੍ਹ ਨੂੰ ਸਾਡੀ ਕੋਈ ਹੋਰ ਸਾਈਟ ਆ, ਇਹ ਨਹੀਂ ਪਤਾ ਸਾਨੂੰ ਬਾਈ ਕਹਦੇ ਕੋਈ ਨਹੀਂ ਤੁਸੀਂ ਹਾਫ ਡੇ ਤੋਂ ਬਾਅਦ ਆਪਦਾ ਰੈਸਟ ਕਰ ਲਓ, ਆਪਾਂ ਪਰਸੋਂ ਕੰਮ ਸਟਾਰਟ ਕਰ ਲਾਂਗੇ।
ਹਾਂਜੀ ਹਾਂਜੀ ਹਾਂਜੀ।
ਇੱਦਾਂ ਬਈ ਹੋ ਜਾਂਦਾ ਜੀ, ਡਿਪੈਂਡ ਕਰਦਾ ਤੁਹਾਡਾ ਬੌਸ ਕਿੱਦਾਂ ਬਈ।
ਠੀਕ ਹੈ, ਠੀਕ ਹੈ। ਬਸ ਨਵੇਂ ਆਉਣ ਵਾਲਿਆਂ ਨੂੰ ਤੁਸੀਂ ਅਖੀਰ ਤੇ ਕੀ ਕਹਿਣਾ ਚਾਹੋਗੇ ਵੀ ਜਿਹੜੇ ਨਵੇਂ ਪੈਸੇ ਖਰਚ ਕੇ ਵੀ ਭਾਵੇਂ ਆਉਣ ਵਾਲੇ ਨੇ, ਉਹਨਾਂ ਨੂੰ ਕੀ ਕਹੋਗੇ?
ਬਈ ਦੇਖੋ, ਜੇ ਆਪਾਂ ਇੱਥੇ ਕਿਸੇ ਨੂੰ ਕਹਿੰਦੇ ਆ ਨਾ ਕਿ ਤੁਸੀਂ ਬਾਹਰ ਨਾ ਆਓ, ਅਗਲਾ ਕਹਿੰਦਾ ਹੁਣ ਆਪ ਤਾਂ ਆ ਗਿਆ, ਸਾਡੇ ਵਾਰੀ ਹੁਣ ਇਹ ਨਾ ਸਾਡੀ ਲੱਤਾਂ ਖਿੱਚਦੇ ਆ ਨਾ।
ਹਾਂਜੀ ਹਾਂਜੀ।
ਆਓ ਬਈ, ਸਾਰਿਆਂ ਨੇ ਆਓ, ਹਰ ਇੱਕ ਦਾ ਸੁਪਨਾ ਹੁੰਦਾ ਮੈਂ ਬਾਹਰ ਜਾਵਾਂ, ਮੈਂ ਵੀ ਹਨਾ ਤਰੱਕੀ ਕਰਾਂ, ਮੈਂ ਵੀ ਪੈਸੇ ਹੋਣ ਮੇਰੇ ਕੋਲੇ, ਮੈਂ ਆਪਦੇ ਘਰ ਬਾਰ ਨੂੰ ਸਭ ਨੂੰ ਸੈੱਟ ਕਰਾਂ।
ਹਾਂਜੀ।
ਹੁੰਦਾ ਬਈ ਸਭ ਨੂੰ ਹੁੰਦਾ, ਮੈਨੂੰ ਵੀ ਸੀ, ਇਹਨੂੰ ਵੀ, ਸਾਰਿਆਂ ਨੂੰ ਸੀ, ਤਾਂ ਹੀ ਆਪਾਂ ਇੱਥੇ ਆਏ ਆ।
ਪਰ ਪਹਿਲਾਂ ਬਈ ਕਿਸੇ ਨੇ ਵੀ ਆਉਣ ਤੋਂ ਪਹਿਲਾਂ ਦੇਖੋ ਤੁਹਾਡਾ ਕੰਮ ਕਿੱਦਾਂ ਇੱਥੇ, ਤੁਸੀਂ ਕਿਹਦੇ ਕੋਲੇ ਜਾ ਰਹੇ ਹੋ, ਕਿਵੇਂ ਜਾ ਰਹੇ ਹੋ, ਤੁਸੀਂ ਇੰਨੇ ਪੈਸੇ ਲਾ ਰਹੇ ਹੋ, ਤੁਹਾਡੇ ਲਈ ਵਰਥ ਆ ਕਿ ਨਹੀਂ ਵਰਥ। ਠੀਕ ਹੈ ਬਈ, ਇਹ ਚੀਜ਼ਾਂ ਮੇਨ ਆ ਬਈ, ਕੰਮ ਮਿਲੂਗਾ ਕਿ ਨਹੀਂ ਮਿਲੂਗਾ।
ਕੰਮ ਮਿਲੂਗਾ ਕਿ ਨਹੀਂ ਮਿਲੂਗਾ। ਹਾਂਜੀ, ਮੇਨ ਤੇ ਮੁੱਦਾ ਇਹੋ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਹਾਨੂੰ ਬੰਦੇ ਵਧੀਆ ਵੀ ਟੱਕਰਦੇ ਆ ਬਈ ਇੱਥੇ, ਇਹ ਨਹੀਂ ਕਿ ਸਾਰੇ ਮਾੜੇ ਹੁੰਦੇ ਆ, ਸਾਰੇ ਬੰਦੇ ਵਧੀਆ ਵੀ ਆ।
ਤੇ ਬਾਕੀ ਹਾਂਜੀ
ਹੁਣ ਮੈਂ ਜਿਹਦੇ ਕੋਲੇ ਬਾਈ ਪਹਿਲਾਂ ਆਇਆ ਸੀਗਾ ਹਨਾ, ਵਧੀਆ ਬੰਦਾ ਸੀਗਾ ਉਹ ਵੀ, ਉਹਨੇ ਵਧੀਆ ਸਾਰਿਆਂ ਨਾਲ ਸਪੋਰਟ ਕੀਤੀ ਆ।
ਹਾਂਜੀ
ਆਪਾਂ ਉਹ ਚੀਜ਼ ਨੂੰ ਮਾੜਾ ਨਹੀਂ ਕਦੇ ਵੀ ਕਵਾਂਗੇ ਉਹਨੂੰ ਹਨਾ, ਬੰਦੇ ਨੂੰ ਨਾ ਆਪਾਂ ਕਦੇ ਕਿਹਾ ਨਾ ਆਪਾਂ ਕਵਾਂਗੇ। ਪਰ ਵਧੀਆ ਜੇ ਤੁਹਾਨੂੰ ਬੰਦੇ ਟੱਕਰਦੇ ਆ ਬਈ ਤਾਂ ਤੁਸੀਂ ਇੱਥੇ ਵਧੀਆ ਤਰੱਕੀ ਵੀ ਕਰਦੇ ਹੋ। ਫਿਰ ਜੇ ਤੁਹਾਨੂੰ ਉੱਦਾਂ ਦੇ ਬੰਦਾ ਟੱਕਰਦਾ, ਤੁਸੀਂ ਆਉਣ ਸਾਰੀ ਉਹ ਚੀਜ਼ਾਂ ਦੇ ਵਿੱਚ ਵੜ ਜਾਂਦੇ ਹੋ, ਡਿਪਰੈਸ਼ਨ 'ਚ ਜਾ ਵੜਦੇ ਹੋ, ਫਿਰ ਤੁਸੀਂ ਤਰੱਕੀ ਕਰੋਗੇ ਇੱਥੇ। ਜੀ ਫਿਰ ਬੰਦਾ ਉਹਨਾਂ ਚੀਜ਼ਾਂ ਦੇ ਵਿੱਚ ਸਟਕ ਹੋ ਕੇ ਰਹਿ ਜਾਂਦਾ।
ਠੀਕ ਹੈ, ਠੀਕ।
ਪਰ ਰਿਵਰਸ ਕਰਕੇ ਨਾ ਹੁਣ ਉੱਥੇ ਅੱਧੇ ਸਟੈਕ ਉੱਥੇ ਕਰ ਲਈਏ।
ਹਾਂਜੀ, ਚਲੋ ਠੀਕ, ਮਿਹਨਤਾਂ ਕਰਦੇ ਨੌਜਵਾਨ।
ਆਹ ਕੀ ਕਰਨੀ ਇਹਦੀਆਂ ਪੈਰਾਂ ਤੋਂ ਮੜਾ ਪਰਾਂ ਲੱਗ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਵੀਰਾਂ ਦਾ, ਕਰੋ ਮਿਹਨਤ।
ਹਾਂਜੀ, thank you ਬਾਈ।
ਸੋ ਮੁੱਕ ਦੀ ਗੱਲ ਮੇਰੇ ਵੀਰੋ ਇਹੋ ਹੀ ਆ ਵੀ ਆਓ ਜੀ ਸਦਕੇ, ਥੋੜੇ ਪੈਸੇ ਖਰਚੋ, ਬਟ ਕੰਮ ਦੀ ਗਰੰਟੀ ਲੈ ਕੇ ਆਓ। ਬਾਰ-ਬਾਰ ਜਿਹੜੀ ਗੱਲ ਦਾ ਮੈਂ ਰੌਲਾ ਪਾਉਣਾ ਨਾ ਵੀ ਕੰਮ ਦੀ ਗਰੰਟੀ ਹੋਣੀ ਜਿਹੜੀ ਉਹ ਜ਼ਰੂਰੀ ਹੈ। ਜੇ ਤੁਹਾਨੂੰ ਕੰਮ ਨਹੀਂ ਨਾ ਮਿਲਿਆ ਤੇ ਸਾਰਾ ਕੁਝ ਮਿੱਟੀ ਹੋ ਜਾਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।